ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਪਰਮਪਾਲ।
ਹੁਣੀ ਪਾਰਟੀ ਜੁਆਇਨ ਕੀਤੀ ਤੇ ਬੜੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ। ਠੀਕ ਹੈ।
ਬਹੁਤ ਖੁਸ਼ੀ ਹੋ ਰਹੀ ਹੈ ਜੀ। ਮੈਂ ਧੰਨਵਾਦ ਵੀ ਕਰਦੀ ਹਾਂ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਤੇ ਸਮੂਹ ਬੀਜੇਪੀ ਲੀਡਰਸ਼ਿਪ ਦਾ, ਜਿਹੜੀ ਸੈਂਟਰ ਦੀ ਲੀਡਰਸ਼ਿਪ ਹੈ, ਸਟੇਟ ਦੀ ਲੀਡਰਸ਼ਿਪ ਹੈ ਤੇ ਜ਼ਿਲ੍ਹੇ ਦੀ ਲੀਡਰਸ਼ਿਪ ਹੈ, ਜਿਨ੍ਹਾਂ ਦਾ ਸਦਕਾ ਮੈਨੂੰ ਇਹ ਟਿਕਟ ਮਿਲੀ ਹੈ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਬਹੁਤ ਵੱਡੀ ਵਿਕਟਰੀ ਦੀ ਉਮੀਦ ਕਰਦੀ ਹਾਂ।
ਤੁਹਾਨੂੰ ਲੱਗਦਾ ਜੀ ਤੁਹਾਡੇ ਆਉਣ ਨਾਲ ਹੌਟ ਸੀਟ ਬਣ ਗਈ ਹੈ? ਬਠਿੰਡਾ ਪਹਿਲਾਂ ਵੀ ਹੌਟ ਸੀਟ ਰਹੀ ਹੈ ਤੇ ਹੁਣ ਵੀ ਪੂਰੇ ਪੰਜਾਬ ਦੀ ਜੈਸੇ ਰਾਜਨੀਤੀ ਨਿਗਾਹ ਇਸ ਤੇ ਰਹਿਣੀ ਹੈ ਬਠਿੰਡਾ ਦੀ।
ਮੇਰੇ ਆਉਣ ਨਾਲ ਇਹ ਸੀਟ ਇੰਟਰਸਟਿੰਗ ਤਾਂ ਬਣ ਗਈ ਹੈਗੀ, ਹੌਟ ਹੁਟ ਨਹੀਂ ਬਣੀ ਹਲੇ। ਉਹਦਾ ਰੀਜ਼ਨ ਹੈ ਕਿ ਮੈਨੂੰ ਚੈਲੰਜ ਕੋਈ ਨਹੀਂ। I don't think ਕਿ ਕੋਈ ਨੇੜੇ ਤੇੜੇ ਵੀ ਆਊਗਾ। ਹੌਟ ਤਾਂ ਤਾਂ ਹੋਵੇ ਜੇ ਕੋਈ ਮੁਕਾਬਲਾ ਹੋਵੇ।
ਮੈਮ, ਭਾਜਪਾ ਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ ਕਿ ਤੁਹਾਡੇ ਸਹੁਰਾ ਸਾਹਿਬ ਸਿਕੰਦਰ ਸਿੰਘ ਮਲੂਕਾ ਤੁਹਾਡਾ ਸਾਥ ਦੇਣਗੇ?
ਵੈਸੇ ਤਾਂ ਇਸ ਸਵਾਲ ਦਾ ਜਵਾਬ ਉਹਨਾਂ ਤੋਂ ਹੀ ਲਓ ਤਾਂ ਬੈਟਰ ਹੈ ਤੇ ਜੋ ਖੜਾ ਹੁੰਦਾ ਹੈ, ਜੋ ਵੀ ਉਮੀਦਵਾਰ ਖੜਾ ਹੁੰਦਾ ਹੈ, ਉਹ ਸਭ ਦੇ ਹੀ ਸਾਥ ਦਾ ਅ, ਦੀ ਉਮੀਦ ਕਰਦਾ ਹੈ ਤੇ ਅਸੀਂ ਘਰਦਿਆਂ ਦੇ ਸਾਥ ਦੀ ਉਮੀਦ ਕਿਉਂ ਨਾ ਕਰਾਂਗੇ, ਹਨਾ? ਸਾਰੀ ਪਬਲਿਕ ਦੇ ਸਾਥ ਦੀ ਉਮੀਦ ਕਰਦੇ ਹਾਂ, ਉਸ ਉਮੀਦ ਨਾਲ ਖੜੇ ਹੋਏ ਹਾਂ ਤੇ ਉਹਨਾਂ ਦੇ ਸਾਥ ਦੀ ਉਮੀਦ ਕਰਦੇ ਹਾਂ।
ਮੈਡਮ, ਤੁਸੀਂ ਅਹ, ਲੋਕ ਸਭਾ ਲਈ ਕਦੋਂ ਖੜੇ ਹੋਏ ਆ, ਕੀ ਮੁੱਦੇ ਰਹਿਣਗੇ ਅਹਿਮ ਜਿਹੜੇ ਨੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਇਹ ਕੰਮ ਨਹੀਂ ਹੋਏਗੇ ਤਾਂ ਅਸੀਂ ਜੇ ਬਣਦੇ ਹਾਂ ਤਾਂ ਆਪ ਕਰ ਸਕਦੇ ਹਾਂ, ਤੁਹਾਡੇ ਮਾਈਂਡ ਦੇ ਵਿੱਚ ਹੋਊਗਾ ਕਿ ਅਸੀਂ ਪਾਰਟੀ ਵੱਲੋਂ ਆਹ ਚੀਜ਼ਾਂ ਜਿਹੜੀਆਂ ਲਾਉਣੀਆਂ ਚਾਹੁੰਦੇ ਹਾਂ?
ਮੁੱਦੇ ਬਹੁਤ ਨੇ ਜੀ। ਅਹ ਸਭ ਤੋਂ ਪਹਿਲਾਂ ਤਾਂ ਲਾਅ ਐਂਡ ਆਰਡਰ ਦਾ ਮੁੱਦਾ ਹੈ। ਆਪਾਂ ਦੇਖਿਆ ਕਿ ਯੂਪੀ ਵਰਗੀਆਂ ਸਟੇਟਾਂ, ਹਰਿਆਣੇ ਵਰਗੀਆਂ ਸਟੇਟਾਂ ਲਾਅ ਐਂਡ ਆਰਡਰ ਦੇ ਵਿੱਚ ਆਪਣੇ ਨਾਲੋਂ ਕਿਤੇ ਬਿਹਤਰ ਨੇ। ਇੱਥੇ ਕਿਸੇ ਨੂੰ ਫਰੋ- ਫਿਰੌਤੀਆਂ ਦੀ ਕਾਲ ਆ ਰਹੀ ਹੈ, ਲੁੱਟਾਂ ਖੋਹਾਂ ਹੋ ਰਹੀਆਂ ਹੋ ਰਹੀਆਂ ਬੜਾ ਕੁਝ ਹੋ ਰਿਹਾ। ਸੋ ਅਹ, ਇਸ ਇਹ ਵੀ ਇੱਕ ਅਹਿਮ ਮੁੱਦਾ ਹੈ। ਇਸ ਤੋਂ ਦੂਜਾ ਮੁੱਦਾ ਵਿਕਾਸ ਦਾ ਹੈਗਾ ਕਿ ਪੂਰੇ ਦੇਸ਼ ਦਾ ਵਿਕਾਸ ਕਿੰਨੀ ਤੇਜ਼ ਗਤੀ ਨਾਲ ਹੋ ਰਿਹਾ ਹੈ, ਕਿਉਂਕਿ ਜਿਹੜਾ ਵੀ ਵਿਕਾਸ ਹੋ ਰਿਹਾ ਹੈ, ਭਾਵੇਂ ਉਹ ਪੰਜਾਬ 'ਚ ਵੀ ਜਿੰਨਾ ਕੁ ਹੋਇਆ, ਉਹ ਸੈਂਟਰਲ ਗਵਰਨਮੈਂਟ ਦੀਆਂ ਸਕੀਮਾਂ ਨਾਲ ਹੋਇਆ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਸੈਂਟਰ ਜੋ ਵੀ ਫੰਡ ਇੱਥੇ ਭੇਜੇ, ਉਹ ਠੀਕ ਤਰ੍ਹਾਂ ਯੂਟਿਲਾਈਜ਼ ਹੋਣ। ਦੂਜੀ ਗਵਰਨਮੈਂਟ ਹੋਣ ਕਰਕੇ, because ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈ, ਇਹ ਇੱਕ ਤਰ੍ਹਾਂ ਨਾਲ ਤਿਆਰੀ ਹੈਗੀ ਹੈ ਅਗਲੀ ਵਿਧਾਨ ਸਭਾ ਦੀ ਇਲੈਕਸ਼ਨ ਦੀ। ਜੇ ਅਸੀਂ ਇਹਦੇ ਵਿੱਚ ਜਿੱਤਾਂਗੇ ਤਾਂ ਹੋਰ ਹੌਸਲਾ ਹੋਊਗਾ ਤੇ ਵਿਧਾਨ ਸਭਾ ਦੇ ਵਿੱਚ ਵੀ ਬੀਜੇਪੀ ਪਾਰਟੀ ਦੀ ਸਰਕਾਰ ਆਊਗੀ, ਤਾਂ ਉੱਥੇ ਜਾ ਕੇ ਹੀ ਤਾਲਮੇਲ ਸੈਂਟਰ ਗਵਰਨਮੈਂਟ ਦਾ ਤੇ ਸਟੇਟ ਗਵਰਨਮੈਂਟ ਦਾ ਬਣੂਗਾ, ਆਪਣੇ ਡਬਲ ਇੰਜਨ ਦੀ ਸਰਕਾਰ ਬਣੂਗੀ ਤੇ ਉਹਦੇ ਨਾਲ ਹੀ ਵਿਕਾਸ ਹੋਊਗਾ। ਸੈਂਟਰ ਦੀਆਂ ਜਿੰਨੀਆਂ ਵੀ ਸਕੀਮਾਂ ਹੈ, ਉਹਨਾਂ ਦੀ ਉਹਨਾਂ ਨੂੰ ਅਹ, ਤੋ- ਤੋੜ ਮਰੋੜ ਕੇ ਇੱਥੇ ਲਾਗੂ ਨਹੀਂ ਕੀਤਾ ਜਾਊਗਾ, ਠੀਕ ਤਰ੍ਹਾਂ ਲਾਗੂ ਹੋਣਗੀਆਂ। ਜਿਹੜੀ ਭਾਵਨਾ ਨਾਲ ਸੈਂਟਰ ਨੇ ਬਣਾਈਆਂ, ਉਸੇ ਤਰ੍ਹਾਂ ਲਾਗੂ ਹੋਣਗੀਆਂ। ਸੋ ਅਹ, ਵਿਕਾਸ ਦਾ ਵੀ ਇੱਕ ਬਹੁਤ ਵੱਡਾ ਮੁੱਦਾ ਹੈ ਤੇ ਵਿਕਾਸ ਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ ਹੈ।
ਮੈਡਮ, ਜਿਸ ਤਰ੍ਹਾਂ ਕਿਸਾਨ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ, ਕਿਸ ਤਰ੍ਹਾਂ ਦੇਖਦੇ ਸੀ?
ਮੇਰਾ ਤਾਂ ਅੱਜ ਤੱਕ ਕਿਸੇ ਨੇ ਵਿਰੋਧ ਨਹੀਂ ਕੀਤਾ ਜੀ। ਮੈਂ ਚਾਰ ਦਿਨ ਹੋ ਗਏ ਫੀਲਡ 'ਚ ਆਈ, ਮੈਨੂੰ ਕਿਸੇ ਨੇ ਕੁਝ ਨਹੀਂ ਆਖਿਆ। ਮੈਂ ਵੀ ਕਿਸਾਨ ਆ, ਮੇਰਾ ਵਿਰੋਧ ਉਹ ਨਹੀਂ ਕਰਨਗੇ, ਮੈਂ ਪੂਰੀ ਉਮੀਦ ਕਰਦੀ ਹਾਂ ਜੀ।
ਕੀ ਲੱਗਦਾ ਜੀ, ਜਿਹੜੇ ਕੰਮ ਪਿਛਲੇ ਐਮਪੀ ਨੇ ਨਹੀਂ ਕੀਤੇ, ਕੋਈ ਪ੍ਰਾਇਓਰਟੀਜ਼ ਹੋਣ ਤੁਹਾਡੇ ਜਾਂ ਕੋਈ ਪਾਰਟੀ ਤੁਹਾਡੇ ਵਰਕਰਾਂ ਨੇ ਕਿਹਾ ਵੀ ਇਹ ਕੰਮ ਪਿੱਛੇ ਨਹੀਂ ਹੋ ਪਾਏ, ਇਹ ਹੁਣ ਕਰੋਗੇ ਤੁਸੀਂ?
ਮੈਂ ਪਹਿਲਾਂ ਹੀ ਕਹਿ ਰਹੀ ਹਾਂ ਕਿ ਦੇਖੋ, ਜਿੰਨਾ ਚਿਰ ਉੱਪਰਲੀ ਸਰਕਾਰ ਤੇ ਜਿੰਨਾ ਚਿਰ ਲੋਕ ਇੱਕ ਵਾਰੀ ਭਾਜਪਾ ਨੂੰ ਵੋਟਾਂ ਨਹੀਂ ਪਾਉਂਦੇ, ਓਨਾ ਚਿਰ ਤਾਲਮੇਲ ਨਹੀਂ ਬੈਠਦਾ ਜੀ ਸੈਂਟਰ ਤੇ ਸਟੇਟ ਦਾ, ਤੇ ਉਹਦੇ ਨਾਲ ਵਿਕਾਸ ਦੇ ਵਿੱਚ ਜਿਹੜੀ ਹੈਗੀ ਗਤੀ ਰੁਕਦੀ ਹੈ ਜਾਂ ਮਤਲਬ ਉਹ ਜੋ ਉਹਨਾਂ ਦੀ ਮਨਸ਼ਾ ਹੁੰਦੀ ਹੈ ਉਹ ਪੂਰੀ ਨਹੀਂ ਹੁੰਦੀ। ਉੱਤਲਾ ਜਿਹੜਾ ਪੈਸਾ ਆਉਂਦਾ ਮਿਸਯੂਟਿਲਾਈਜ਼ ਹੁੰਦਾ। ਜੋ ਪੈਸਾ ਉੱਪਰੋਂ ਆਉਂਦਾ ਉਹ ਆਉਂਦਾ ਕਿ ਵੀ ਲੋਕਾਂ ਦੀ ਭਲਾਈ ਲਈ, ਜਿਵੇਂ ਹੈਲਥ ਸਕੀਮਾਂ ਹੈਗੀਆਂ, ਉਹਨਾਂ ਨੂੰ ਵੀ ਤਰੋੜ ਮਰੋੜ ਦਿੱਤਾ, ਮੁਹੱਲਾ ਕਲੀਨਿਕ ਜੇ ਬਣਾਤੇ ਜਿਨ੍ਹਾਂ ਦੇ ਵਿੱਚ ਕੁਝ ਨਹੀਂ ਹੈਗਾ। ਐਕਚੁਅਲੀ ਉਹਨਾਂ ਦੀ ਬੜੀ ਸੋਹਣੀ ਸਕੀਮ ਸੀ ਵੈਲਨੈਸ ਸੈਂਟਰ ਦੀ, ਜਿਹਨੂੰ ਇਹਨਾਂ ਨੇ ਅਮੈਂਡ ਕਰਤਾ। ਸੇਮ ਆਟਾ ਦਾਲ ਜਿਹੜੀ ਸਕੀਮ ਸੀਗੀ, ਉਹਦੇ ਉੱਤੇ ਆਪਦੀਆਂ ਫੋਟੋਆਂ ਲਾਉਣ ਦੇ ਮਾਰੇ ਉਹਨੂੰ ਘਰ ਘਰ ਰਾਸ਼ਨ ਬਣਾਤਾ, ਅਦਰਵਾਈਜ਼ ਡਿਪੂਆਂ ਤੋਂ ਵੀ ਲੋਕ ਲੈ ਲੈਂਦੇ ਸੀ ਰਾਸ਼ਨ। ਮਤਲਬ ਸੋਹਣੀ ਸਕੀਮ ਸੀਗੀ, ਉਹਨਾਂ ਨੂੰ ਕੋਈ ਉਹਦੇ ਚ ਮੁਸ਼ਕਲ ਨਹੀਂ ਸੀ ਪੇਸ਼ ਆ ਰਹੀ। ਨਾ ਉਹ ਘਰ ਘਰ ਰਾਸ਼ਨ ਦਿੱਤਾ ਗਿਆ, ਦੋ ਚਾਰ ਬੰਦਿਆਂ ਨੂੰ ਵੰਡ ਕੇ ਫੋਟੋਆਂ ਖਿਚਾ ਕੇ ਉਸ ਤੋਂ ਬਾਅਦ ਸਾਰਾ ਪੈਸਾ ਐਡਵਰਟਾਈਜ਼ਮੈਂਟ ਤੇ ਖਰਚ ਕਰਤਾ। ਸੋ ਸੈਂਟਰ ਦਾ ਪੈਸਾ ਮਿਸਯੂਟਿਲਾਈਜ਼ ਹੋ ਰਿਹਾ, ਜਿਹੜਾ ਕਿ ਬੰਦ ਹੋਊਗਾ ਜੇ ਸਟੇਟ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਅੱਗੇ ਨੂੰ ਆਊਗੀ।
ਤੁਸੀਂ ਆਈਏਐਸ ਖੁਦ ਰਹੇ ਹੋ ਲੰਬਾ ਸਮਾਂ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ, ਪੰਜਾਬ ਦੀ ਸਰਕਾਰ ਤੇ ਆਈਏਐਸ ਲੌਬੀ ਸੀਗੀ ਜਿਹੜੀ, ਤਾਂ ਕਿੱਥੇ ਖਾਮੀ ਰਹਿ ਗਈ ਹੈ ਜਿਹੜੀ ਵੀ ਉੱਪਰ ਸੈਂਟਰ ਤੱਕ ਗੱਲ ਨਹੀਂ ਪਹੁੰਚ ਸਕਦੀ ਸਹੀ ਤਰੀਕੇ ਨਾਲ?
ਹਾਂਜੀ। ਹਾਂਜੀ, ਕਿਸ ਦੀ ਗੱਲ ਨਹੀਂ ਸੈਂਟਰ ਤੱਕ ਪਹੁੰਚ ਸਕਦੀ?
ਮਤਲਬ ਪੰਜਾਬ ਦੀ ਜਿਹੜੀ ਹੈ ਸਹੀ ਤਰ੍ਹਾਂ ਜਿਹੜੀ ਹੈ ਗੱਲ ਉਹ ਸੈਂਟਰ ਤੱਕ ਨਹੀਂ ਪਹੁੰਚ ਸਕਦੀ, ਕਿਉਂਕਿ ਆਈਏਐਸ ਤੋਂ ਉੱਤੇ ਤਾਂ ਹੋਰ ਕੋਈ ਨਹੀਂ ਗਾ, ਕਿਉਂਕਿ ਸਰਕਾਰ ਦਾ ਸਭ ਤੋਂ ਨੇੜਲੇ ਅੰਗ ਤੱਕ ਆਈਏਐਸ ਲੌਬੀ ਹੈ।
ਹਾਂ, ਸਰਕਾਰ ਦੇ ਪਰ ਦੇਖੋ, ਗਵਰਨਮੈਂਟ ਦੀ ਇੱਕ ਪਾਲਿਸੀ ਹੁੰਦੀ ਹੈ, ਸਟੇਟ ਗਵਰਨਮੈਂਟ ਦੀਆਂ ਵੀ ਪਾਲਿਸੀਜ਼ ਹੁੰਦੀਆਂ। ਸੋ ਜਿਹੜੇ ਸਟੇਟ ਗਵਰਨਮੈਂਟ ਦੇ ਅੰਡਰ ਕੰਮ ਕਰਦੇ ਆਫੀਸਰਸ, ਉਹਨਾਂ ਨੇ ਜੋ ਵੀ ਡਾਇਰੈਕਸ਼ਨ ਹੁੰਦੀ ਹੈ ਸਟੇਟ ਗਵਰਨਮੈਂਟ ਤੋਂ ਹੀ ਲੈਣੀ ਹੁੰਦੀ ਹੈ ਪਾਲਿਸੀ ਡਾਇਰੈਕਸ਼ਨ ਤਾਂ। ਤੇ ਉਹਦੇ ਵਿੱਚ ਇਹ ਨਹੀਂ ਕਿ ਗੱਲ ਨਹੀਂ ਪਹੁੰਚਦੀ ਉੱਤੇ, ਇੱਕ ਮਿਸਮੈਚ ਹੋ ਜਾਂਦਾ ਹੈ। ਜਦੋਂ ਉੱਪਰਲੀ ਗਵਰਨਮੈਂਟ ਕੁਝ ਹੋਰ ਕਹਿ ਰਹੀ ਹੈ, ਨੀਚੇ ਵਾਲੀ ਕੁਝ ਹੋਰ ਕਹਿ ਰਹੀ ਹੈ, ਤਾਂ ਉਹਦੇ ਨਾਲ ਇੱਕ ਮਿਸਮੈਚ ਹੋ ਜਾਂਦਾ ਜਿਹੜਾ ਕਿ ਉਹ ਸਾਰੀ ਗੱਲ ਨੂੰ ਖਤਮ ਕਰ ਦਿੰਦਾ, ਜੋ ਮਨਸ਼ਾ ਹੁੰਦੀ ਹੈ ਡਿਵੈਲਪਮੈਂਟ ਦੀ ਉਹਦੇ ਵਿੱਚ ਰੁਲ ਕੇ ਰਹਿ ਜਾਂਦੀ ਹੈ।
ਤੁਸੀਂ ਹੁਣ ਲੋਕਾਂ ਜਾ ਰਹੇ ਹੋ ਜੀ, ਕੀ ਮੁੱਖ ਮੁੱਦੇ ਲੈ ਕੇ ਜਾ ਰਹੇ ਹੋ, ਕੀ ਲੋਕਾਂ ਨੂੰ?
ਮੁੱਖ ਮੁੱਦਾ ਇਹੀ ਲੈ ਕੇ ਜਾ ਰਹੇ ਹਾਂ ਕਿ ਦੇਖੋ, ਮੋਦੀ ਜੀ ਦਾ ਸਾਥ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਲੋਕ ਇਸ ਟਾਈਮ ਬੀਜੇਪੀ ਦਾ ਸਾਥ ਦੇ ਰਹੇ ਆ ਤੇ ਉਸ ਦਾ ਫਾਇਦਾ ਸਾਰੀਆਂ ਸਟੇਟਾਂ ਨੂੰ ਹੋ ਰਿਹਾ। ਪੰਜਾਬ ਪਹਿਲਾਂ ਵੀ ਪਿੱਛੇ ਰਹਿ ਗਿਆ ਤੇ ਪੰਜਾਬ ਨੂੰ ਹੋਰ ਪਿੱਛੇ ਆਪਾਂ ਨਾ ਕਰੀਏ, ਆਪਾਂ ਵਾਰ-ਵਾਰ ਉਹੀ ਗਲਤੀਆਂ ਨਾ ਕਰੀਏ। ਆਪਾਂ ਮਤਲਬ ਜਿਹਨੂੰ ਕਹਿੰਦੇ ਆ ਕਿ ਵੀ ਕਦੇ ਆਪਾਂ ਹੱਸਣ ਹਸਾਉਣ ਦੇ ਚੱਕਰ ਦੇ ਵਿੱਚ ਸਰਕਾਰ ਬਣਾ ਲਈ, ਕਦੇ ਗਲਤ ਵਿਸ਼ਵਾਸ ਕਰ ਲਏ, ਉਹ ਹੁਣ ਆਪਾਂ ਬੰਦ ਕਰੀਏ। ਜਦੋਂ ਸਾਰਾ ਦੇਸ਼ ਮੋਦੀ ਜੀ ਤੇ ਵਿਸ਼ਵਾਸ ਕਰਦਾ, ਆਪਾਂ ਵੀ ਕਰਕੇ ਦੇਖੀਏ ਤਾਂ ਕਿ ਆਪਣਾ ਵੀ ਵਿਕਾਸ ਹੋਵੇ।